ਕਾਂਗਰਸ ਪਾਰਟੀ ਜਿੰਦਾਬਾਦ। ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ। ਭਾਰਤ ਮਾਤਾ ਕੀ
ਜੈ ਹੋ। ਬਲਵੰਤ ਰਾਏ ਸਿੰਗਲਾ ਜਿੰਦਾਬਾਦ। ਬਲਵੰਤ ਰਾਏ ਸਿੰਗਲਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਲਕਸ਼ਮਣ ਲਖੀਆ ਜਿੰਦਾਬਾਦ। ਲਕਸ਼ਮਣ ਲਖੀਆ ਜਿੰਦਾਬਾਦ। भारत माता की जय। भारत माता की जय। जय हिंद।
ਜੈ ਹਿੰਦ।
ਜੈ ਹਿੰਦ। भारत माता की जय। भारत माता की जय।
ਸਾਰੇ ਸਾਵਧਾਨ ਖੜੇ ਹੋ ਜਾਓ ਬਈ।
ਜਿਵੇਂ ਵੀ
ਸਾਰੇ
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗ। ਵਿੰਧਯ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ। ਜੈ ਤਵ ਜੈ ਗਾਥਾ। ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ भारत माता की जय। भारत माता की।
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਵਧਾਈਆਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਉਣ ਵਾਲੀ ਵਿਧਾਨ ਸਭਾ ਇਲੈਕਸ਼ਨ 2027 ਦੇ ਵਿੱਚ ਕਾਂਗਰਸ ਵੱਲੋਂ ਉਮੀਦਵਾਰ ਐਲਾਨੇ ਜਾਣੇ ਨੇਗੇ ਤੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਗੱਲਾਂ ਦਾ ਨਤੀਜਾ ਆਪਾਂ ਨੂੰ ਭੁਗਤਣਾ ਪੈ ਰਿਹਾ ਹੈ, ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਕਾਂਗਰਸ ਪਾਰਟੀ ਵੱਲੋਂ ਜਿਹੜੇ ਉਮੀਦਵਾਰ ਨੇ ਉਹ ਬਾਹਰੋਂ ਐਲਾਨੇ ਜਾਂਦੇ ਨੇ। ਤੇ ਸ਼ਹਿਰ ਦੇ ਲੋਕਾਂ ਦੀ ਇਹ ਮੰਗ ਹੈ, ਬੁਢਲਾਡਾ ਸ਼ਹਿਰ ਦੇ ਨਹੀਂ, ਪੂਰੇ ਵਿਧਾਨ ਸਭਾ ਹਲਕਾ ਬੁਢਲਾਡੇ ਦੀ ਇਹ ਮੰਗ ਹੈ ਕਿ ਬਈ ਜਿਹੜਾ ਐਤਕੀ ਵਾਰ ਉਮੀਦਵਾਰ ਹੈ, ਉਹ ਬੁਢਲਾਡੇ ਹਲਕੇ ਦਾ ਲੋਕਲ ਉਮੀਦਵਾਰ ਬੁਢਲਾਡੇ ਕਾਂਗਰਸ ਟਿਕਟ ਤੋਂ ਲੜੇ, ਤਾਂ ਜੋ ਇਹ ਜਿਹੜੀ ਟਿਕਟ ਹੈ ਆਪਾਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾ ਸਕੀਏ। ਪਿੱਛੇ ਜਿਹੇ ਮੀਟਿੰਗ ਹੋਈ ਸੀ ਅੱਜ ਤੋਂ ਹਫ਼ਤਾ 10 ਦਿਨ ਪਹਿਲਾਂ, ਉਸ ਦੇ ਵਿੱਚ ਵੀ ਇਹੀ ਵਿਚਾਰ ਹੋਈ ਸੀ ਕਿ ਵੱਧ ਤੋਂ ਵੱਧ ਮਤਲਬ ਲੋਕ ਇਕੱਠੇ ਹੋ ਕੇ ਇਸ ਜਿਹੜਾ ਨੌਜਵਾਨ ਮੁੰਡਾ ਲਾਲੀ ਲਖੀਆ, ਇਹਨਾਂ ਦੇ ਪਰਿਵਾਰ ਪੁਰਾਣਾ ਕਾਂਗਰਸੀ ਪਰਿਵਾਰ ਹੈਗਾ ਇਹ ਤੇ
ਬਲਵੰਤ ਰਾਏ ਸਿੰਗਲਾ ਜਿੰਦਾਬਾਦ। ਕਾਂਗਰਸ ਪਾਰਟੀ
ਸਾਡੇ ਦੇਸ਼ ਦੇ ਆਜ਼ਾਦੀ ਦਿਵਸ ਤੇ ਅਸੀਂ ਸਾਰੇ ਸਮੁੱਚੀ ਕਾਂਗਰਸ ਪਾਰਟੀ ਦੀ ਟੀਮ ਇੰਦਰਾ ਗਾਂਧੀ ਕਾਂਗਰਸ ਭਵਨ 'ਚ ਇਕੱਠੇ ਹੋਏ ਹਾਂ ਦੇਸ਼ ਦਾ ਝੰਡਾ ਲਹਿਰਾਉਣ ਲਈ। ਅੱਜ 79ਵੇਂ ਜੋ ਸਾਡਾ ਗਣਤੰਤਰਤਾ ਦਿਵਸ ਦਾ ਅੱਜ 79ਵਾਂ ਸਾਲ ਹੈ, ਉਹਨੂੰ ਅਸੀਂ ਮਨਾਇਆ ਬੜੀ ਧੂਮਧਾਮ ਨਾਲ, ਖੁਸ਼ੀਆਂ ਨਾਲ ਸਮੁੱਚੀ ਕਾਂਗਰਸ ਪਾਰਟੀ ਨੇ। ਔਰ ਅਸੀਂ ਅੱਜ ਦੇਸ਼ ਦੇ ਸਾਡੇ ਜੋ ਆਜ਼ਾਦੀ ਦੇ ਪਰਵਾਨੇ ਸੀ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਨੂੰ ਯਾਦ ਕੀਤਾ ਹੈ, ਉਹਨਾਂ ਨੂੰ ਸਲੂਟ ਕੀਤਾ ਹੈ ਔਰ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇਹ ਸੰਦੇਸ਼ ਦਿੱਤਾ ਹੈ ਕਿ ਉਹ ਦੇਸ਼ ਦੀ ਆਜ਼ਾਦੀ ਕਿਵੇਂ ਹੋਈ, ਇਸ ਚੀਜ਼ ਤੇ ਵਿਚਾਰ ਕਰਨ, ਕਿਤਾਬਾਂ ਪੜ੍ਹਨ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਕਿਵੇਂ ਇਕਜੁੱਟ ਰਹਿਣਾ ਹੈ, ਕਿਵੇਂ ਦੇਸ਼ ਨੂੰ ਅੱਗੇ ਲੈ ਕੇ ਜਾਣਾ ਹੈ, ਕਿਵੇਂ ਦੇਸ਼ ਸਾਡਾ ਤਰੱਕੀ ਕਰ ਸਕਦਾ ਹੈ, ਕਿਵੇਂ ਸਾਡਾ ਇਲਾਕਾ ਤਰੱਕੀ ਕਰ ਸਕਦਾ ਹੈ। ਜੋ ਆਜ਼ਾਦੀ ਦਿਵਾਉਣ ਦੇ ਲਈ ਕਾਂਗਰਸ ਪਾਰਟੀ ਨੇ ਆਪਣੀ ਸ਼ਮੂਲੀਅਤ ਕੀਤੀ ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ, ਉਹਨੂੰ ਅਸੀਂ ਅੱਜ ਯਾਦ ਕੀਤਾ ਹੈ ਔਰ ਅੱਗੇ ਤੋਂ ਵੀ ਸਾਡੀ ਪੀੜ੍ਹੀਆਂ ਯਾਦ ਕਰਦੀਆਂ ਰਹਿਣਗੀਆਂ, ਕਿਉਂਕਿ ਅਸੀਂ ਬਹੁਤ ਲੰਮਾ ਸਮਾਂ ਗੋਰਿਆਂ ਕੋਲੇ ਗੁਲਾਮ ਰਹੇ ਹਾਂ। ਸਾਡੀ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਇਕਜੁੱਟ ਹੋ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਅਸੀਂ ਚਾਹੁੰਦੇ ਹਾਂ ਕਿ ਸਾਡਾ ਦੇਸ਼ ਇੱਕ ਵਧੀਆ ਗੁਲਦਸਤੇ ਦੀ ਤਰ੍ਹਾਂ ਬਣੇ, ਇੱਕ ਬਹੁਤ ਸੁੰਦਰ ਮਾਲਾ ਦੀ ਤਰ੍ਹਾਂ ਬਣੇ, ਜਿਹਦੇ ਨਾਲ ਸਾਡੇ ਦੇਸ਼ ਨੂੰ ਤਰੱਕੀ ਹੋਵੇ, ਸਾਡੇ ਨੌਜਵਾਨ ਅੱਗੇ ਵਧਣ, ਸਾਡਾ ਵਪਾਰ, ਖੇਤੀਬਾੜੀ, ਕਾਰੋਬਾਰ ਔਰ ਸਾਡਾ ਆਲਾ ਦੁਆਲਾ ਖੁਸ਼ਹਾਲ ਰਹੇ। ਇਹੀ ਕਾਮਨਾ ਲੈ ਕੇ ਅਸੀਂ ਅੱਜ ਇਕੱਠੇ ਹੋਏ ਹਾਂ ਔਰ ਦੇਸ਼ ਦਾ ਸਾਡਾ ਕੌਮੀ ਝੰਡਾ ਲਹਿਰਾਇਆ ਹੈ। ਔਰ ਮੈਂ ਇੱਕ ਵਾਰੀ ਆਪਣੇ ਵੱਲੋਂ ਔਰ ਸਮੁੱਚੀ ਪਾਰਟੀ ਵੱਲੋਂ ਸਾਡੇ ਦੇਸ਼ ਵਾਸੀਆਂ ਨੂੰ ਤੇ ਦੁਨੀਆ ਵਿੱਚ ਵਸਦੇ ਹਿੰਦੁਸਤਾਨੀਆਂ ਨੂੰ ਅੱਜ ਦੇ ਸ਼ੁਭ ਅਵਸਰ ਤੇ ਮੁਬਾਰਕਬਾਦ ਦਿੰਦੇ ਹਾਂ, ਵਧਾਈ ਦਿੰਦੇ ਹਾਂ। ਜੈ ਹਿੰਦ।